ਹਸਪਤਾਲ ਦੇ ਵਿੱਚ ਖੁਦ ਗੱਡੀ 'ਚੋਂ ਉਤਰ ਕੇ ਪੈਦਲ ਜਾਂਦੇ ਦਿਖੇ ਮੁੱਖ ਮੰਤਰੀ। ਸੀਐਮ ਦੇ ਹਸਪਤਾਲ ਪਹੁੰਚਦਿਆਂ ਹੀ ਡੀਜੀਪੀ ਗੌਰਵ ਯਾਦਵ ਵੀ ਪਹੁੰਚੇ। ਮੋਹਾਲੀ ਦੇ ਡੀਸੀ ਕੋਮਲ ਮਿੱਤਲ ਵੀ ਪਹੁੰਚੇ ਹਸਪਤਾਲ। ਪਿਛਲੇ 2 ਦਿਨ ਤੋਂ ਬਿਮਾਰ ਨੇ ਮੁੱਖ ਮੰਤਰੀ। ਪਿਛਲੇ 24 ਘੰਟਿਆਂ 'ਚ ਹੜ੍ਹਾਂ ਨਾਲ ਇੱਕ ਵੀ ਮੌਤ ਨਹੀਂ। ਹੁਣ ਤੱਕ 43 ਲੋਕ ਗਵਾ ਚੁੱਕੇ ਜਾਨ। 1948 ਪਿੰਡ ਹੋਏ ਪ੍ਰਭਾਵਿਤ। 21,000 ਤੋਂ ਵੱਧ ਲੋਕਾਂ ਨੂੰ ਕੀਤਾ ਗਿਆ ਰੈਸਕਿਊ। ਕੇਂਦਰੀ ਖੇਤੀਬਾੜੀ ਮੰਤਰੀ ਨੇ ਪੰਜਾਬ 'ਚ ਹੜ੍ਹਾਂ ਲਈ ਗੈਰ ਕਾਨੂੰਨੀ ਮਾਈਨਿੰਗ ਨੂੰ ਦੱਸਿਆ ਜ਼ਿੰਮੇਵਾਰ। ਸ਼ਿਵਰਾਜ ਚੌਹਾਨ ਬੋਲੇ, ਮਾਈਨਿੰਗ ਕਰਕੇ ਕਮਜ਼ੋਰ ਹੋਏ ਦਰਿਆਵਾਂ ਦੇ ਬੰਨ। ਆਪ ਬੋਲੀ, ਇਹ ਸਿਆਸਤ ਦਾ ਵੇਲਾ ਨਹੀਂ। ਡੈਮਾਂ ਤੋਂ ਪਾਣੀ ਛੱਡਣ ਨੂੰ ਲੈ ਕੇ ਪੈਦਾ ਹੋਏ ਵਿਵਾਦ ਤੇ ਬੀਬੀਐਮਬੀ ਦਾ ਜਵਾਬ, ਕਿਹਾ ਪਾਰਟਨਰ ਸੂਬਿਆਂ ਦੀ ਸਹਿਮਤੀ ਨਾਲ ਹੀ ਛੱਡਿਆ ਗਿਆ ਪਾਣੀ। ਬਿਆਸ 'ਚ ਪਹਿਲੀ ਵਾਰ ਦੇਖਿਆ ਇੰਨਾ ਸੈਲਾਬ। ਡੀਸੀ ਅੰਮ੍ਰਿਤਸਰ ਸਾਕਸ਼ੀ ਸਾਹਨੀ ਦਾ News18 ਤੇ ਬਿਆਨ, ਕਿਹਾ ਕੁਝ ਲੋਕਾਂ ਤੱਕ ਹਾਲੇ ਵੀ ਨਹੀਂ ਪਹੁੰਚ ਰਹੀ ਪੂਰੀ ਮਦਦ, ਕਿਤੇ ਲੋੜੋਂ ਵੱਧ ਸਮਾਨ, ਮਦਦ ਕਰਨ ਵਾਲੇ ਲੋਕ ਪ੍ਰਸ਼ਾਸਨ ਨਾਲ ਰੱਖਣ ਸੰਪਰਕ। ਹੜ੍ਹ ਪੀੜਤਾਂ ਨੂੰ ਸਿੱਧੀ ਮਦਦ ਪਹੁੰਚਾ ਰਹੇ ਸਿਆਸਤਦਾਨ ਸੁਖਬੀਰ ਬਾਦਲ, ਰਾਜਾ ਵੜਿੰਗ ਤੇ ਆਪ ਦੇ ਵਿਧਾਇਕ ਗੁਰਲਾਲ ਕਨੌਰ ਨੇ ਪੀੜਤਾਂ ਨੂੰ ਵੰਡੇ ਪੈਸੇ। News18 ਤੇ ਐਕਸਕਲੂਸਿਵ ਗੱਲਬਾਤ ਦੌਰਾਨ ਬੋਲੇ ਕੇਂਦਰੀ ਖਜ਼ਾਨਾ ਮੰਤਰੀ ਨਿਰਮਲਾ ਸੀਤਾਰਮਨ, ਜੀਐਸਟੀ 'ਚ ਸੁਧਾਰ ਨਾਲ ਟੈਰਿਫ ਦਾ ਘਟੇਗਾ ਭਾਰ, ਲੋਕਾਂ ਨੂੰ ਹੋਏਗਾ ਵੱਡਾ ਫਾਇਦਾ। ਕਿਹਾ ਦੇਸ਼ 'ਚ ਮਹਿੰਗਾਈ ਘਟੀ, ਵਿਕਾਸ ਦਰ 'ਚ ਵਾਧਾ।
न्यूज हेडलाइंस के प्रायोजक।
सबसे आगे, सबसे अलग, करतार कंबाइन, भारत के पहले कंबाइन निर्माता।
ਸਤਿ ਸ਼੍ਰੀ ਅਕਾਲ, News18 Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ। ਪੰਜਾਬ ਦੇ ਵਿੱਚ ਜਦੋਂ ਹੜ੍ਹਾਂ ਦੀ ਸਥਿਤੀ ਹੋਵੇ, ਚਾਰੇ ਪਾਸੇ ਤਰਾਹੀ ਤਰਾਹੀ ਮੱਚੀ ਹੋਵੇ, ਲੋਕ ਮਦਦ ਦੀ ਦਰਕਾਰ ਨਾਲ ਬੈਠੇ ਹੋਣ ਕਿ ਉਹਨਾਂ ਤੱਕ ਅਧਿਕਾਰੀ ਪਹੁੰਚਣਗੇ, ਅਫਸਰ ਪਹੁੰਚਣਗੇ, ਸਰਕਾਰ ਦੇ ਨੁਮਾਇੰਦੇ ਪਹੁੰਚਣਗੇ, ਐਸੇ ਵਿੱਚ ਖਬਰ ਆ ਜਾਵੇ ਕਿ ਸੂਬੇ ਦਾ ਮੁਖੀ, ਪੰਜਾਬ ਦੇ ਮੁੱਖ ਮੰਤਰੀ, ਸਟੇਟ ਦੇ ਸੀਐਮ ਬਿਮਾਰ ਨੇ ਤੇ ਹਸਪਤਾਲ ਦਾਖਲ ਕਰਾਉਣਾ ਪੈ ਰਿਹਾ ਹੈ, ਤਾਂ ਫਰਕ ਤਾਂ ਪੈਂਦਾ ਹੈ। ਸੋ ਸ਼ੁਰੂਆਤ ਕਰਦੇ ਹਾਂ ਫਰਕ ਤਾਂ ਪੈਂਦਾ ਹੈ ਦੀ ਮੁੱਖ ਮੰਤਰੀ ਮਾਨ ਨਾਲ ਜੁੜੀ ਖਬਰ ਤੋਂ। ਅਪਡੇਟ FORTIS ਹਸਪਤਾਲ ਤੋਂ, ਜਿੱਥੇ CM ਮਾਨ ਨੂੰ ਲਿਜਾਇਆ ਗਿਆ ਹੈ। ਦਰਅਸਲ ਖਬਰ ਇਹ ਹੈ ਕਿ ਉਹਨਾਂ ਦੀ PULSE ਰੇਟ ਕਾਫੀ ਘਟ ਗਈ ਸੀ, ਜਿਸ ਕਰਕੇ ਉਹਨਾਂ ਨੂੰ ਤੁਰੰਤ ਹਸਪਤਾਲ ਸ਼ਿਫਟ ਕਰਨਾ ਪਿਆ। FORTIS ਤੇ ਮੋਹਾਲੀ ਹਸਪਤਾਲ ਤੋਂ News18 ਤੇ ਅਸੀਂ ਪਹਿਲੀ ਤਸਵੀਰ ਮੁੱਖ ਮੰਤਰੀ ਮਾਨ ਦੀ ਦਿਖਾ ਰਹੇ ਹਾਂ, ਜਿੱਥੇ ਉਹ ਗੱਡੀ 'ਚੋਂ ਉਤਰ ਕੇ ਖੁਦ ਪੈਦਲ ਜਾਂਦੇ ਦਿਖੇ।
ਡਾਕਟਰਾਂ ਦੀ ਸਲਾਹ ਤੇ ਹਾਲਾਂਕਿ ਉਹਨਾਂ ਨੂੰ FORTIS ਸ਼ਿਫਟ ਕੀਤਾ ਗਿਆ। ਪਿਛਲੇ 2 ਦਿਨਾਂ ਤੋਂ ਬਿਮਾਰ ਨੇ ਔਰ 2 ਦਿਨਾਂ ਦੇ ਵਿੱਚ ਲਗਾਤਾਰ ਉਹ ਡਾਕਟਰਾਂ ਦੀ ਨਿਗਰਾਨੀ ਹੇਠ ਰਹੇ ਨੇ। ਉਹਨਾਂ ਦੇ ਡ੍ਰਿਪ ਲੱਗੀਆਂ ਸੀ, ਜਿਸ ਦੀ ਜਾਣਕਾਰੀ ਖੁਦ arvind kejriwal ਨੇ ਦਿੱਤੀ ਸੀ ਕਿ ਉਹਨਾਂ ਦੇ ਡ੍ਰਿਪ ਲੱਗੀ ਹੈ, ਬਿਮਾਰ ਨੇ, ਇਸ ਕਰਕੇ ਉਹ ਹੜ੍ਹ ਪੀੜਿਤ ਲੋਕਾਂ ਨੂੰ ਨਹੀਂ ਮਿਲ ਸਕੇ, ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਕੇਜਰੀਵਾਲ ਦੇ ਨਾਲ ਨਹੀਂ ਜਾ ਸਕੇ। ਪਰ ਅੱਜ ਸਵੇਰੇ ਕੈਬਨਿਟ ਮੀਟਿੰਗ ਰੱਖੀ ਗਈ ਸੀ ਤਾਂ ਉਹ ਕੈਬਨਿਟ ਮੀਟਿੰਗ ਕੈਂਸਲ ਕਰਨੀ ਪਈ। ਫਿਰ ਸ਼ਾਮ ਦੀ ਮੀਟਿੰਗ ਦੀ ਖਬਰ ਆਈ, ਕੈਬਨਿਟ ਮੀਟਿੰਗ ਦੀ, ਸ਼ਾਮ ਨੂੰ ਵੀ ਮੀਟਿੰਗ ਨਹੀਂ ਹੋ ਸਕੀ। ਸੋ ਕੈਬਨਿਟ ਮੀਟਿੰਗ ਰੱਦ ਕਰਨੀ ਪਈ ਤਾਂ ਇਹ ਖਬਰਾਂ ਆਈਆਂ ਕਿ ਸੀਐਮ ਦੀ ਸਿਹਤ ਜ਼ਿਆਦਾ ਢਿੱਲੀ ਹੈ, ਉਹ ਜ਼ਿਆਦਾ ਬਿਮਾਰ ਨੇ, ਇਸ ਕਰਕੇ ਕੈਬਨਿਟ ਮੀਟਿੰਗ ਵੀ ਰੱਦ ਕੀਤੀ ਜਾਂਦੀ ਹੈ। ਤੇ ਉਸ ਤੋਂ ਬਾਅਦ ਡਾਕਟਰਾਂ ਵੱਲੋਂ ਲਗਾਤਾਰ ਉਹਨਾਂ ਦੀ ਨਿਗਰਾਨੀ ਰੱਖੀ ਜਾ ਰਹੀ ਸੀ ਔਰ ਸ਼ਾਮ ਹੁੰਦੇ ਹੁੰਦੇ ਡਾਕਟਰਾਂ ਦੀ ਸਲਾਹ ਤੇ ਉਹਨਾਂ ਨੂੰ ਮੋਹਾਲੀ ਦੇ FORTIS ਹਸਪਤਾਲ ਦੇ ਵਿੱਚ ਸ਼ਿਫਟ ਕਰ ਦਿੱਤਾ ਗਿਆ। ਸੋ ਤਸਵੀਰਾਂ ਅਸੀਂ ਦਿਖਾ ਰਹੇ ਹਾਂ, ਜਿਸ ਵੇਲੇ ਸੀਐਮ ਦਾ ਕਾਫਲਾ ਆ ਕੇ ਰੁਕਿਆ ਗੱਡੀਆਂ ਦੇ ਵਿੱਚ, ਉੱਥੇ ਸੀਐਮ ਉਤਰੇ, ਉਹਨਾਂ ਦੇ ਕੈਪ ਪਾਈ ਹੋਈ ਸੀ, ਮੂੰਹ ਤੇ ਮਾਸਕ ਲੱਗਿਆ ਹੋਇਆ ਸੀ। ਉਸ ਤੋਂ ਬਾਅਦ ਉਹ ਤੁਰ ਕੇ ਪੈਦਲ ਖੁਦ ਹੀ ਹਸਪਤਾਲ ਦੇ ਅੰਦਰ ਗਏ ਨੇ। ਐਮਰਜੈਂਸੀ ਦੇ ਬਾਹਰ ਜਿੱਥੇ ਆ ਕੇ ਗੱਡੀਆਂ ਰੁਕੀਆਂ ਨੇ, ਉੱਥੇ ਉਹ ਉਤਰੇ ਤੇ ਉਤਰ ਕੇ ਖੁਦ ਹੀ ਪੈਦਲ ਚੱਲ ਕੇ ਹਸਪਤਾਲ ਦੇ ਅੰਦਰ ਚਲੇ ਗਏ। ਹਾਲਾਂਕਿ ਇਹ ਵੀ ਕਿਹਾ ਜਾ ਰਿਹਾ ਕਿ ਹਸਪਤਾਲ ਦੇ ਵਿੱਚ ਅੱਜ ਉਹਨਾਂ ਨੂੰ ਅੰਡਰ ਆਬਜ਼ਰਵੇਸ਼ਨ ਰੱਖਿਆ ਜਾਏਗਾ। ਅੱਜ ਰਾਤ ਉਹ ਮੋਹਾਲੀ ਹਸਪੀਟਲ ਹੀ ਰਹਿਣਗੇ ਤੇ ਹੋ ਸਕਦਾ ਕੱਲ ਉਹਨਾਂ ਨੂੰ ਹਸਪਤਾਲ ਤੋਂ ਛੁੱਟੀ ਵੀ ਦੇ ਦਿੱਤੀ ਜਾਵੇ। ਤਾਂ ਮੇਰੇ ਸਹਿਯੋਗੀ ਗੌਰਵ ਸ਼ੁਕਲਾ ਜੁੜ ਰਹੇ ਨੇ ਨਿਊਜ਼ ਰੂਮ ਤੋਂ ਸਿੱਧੇ। ਗੌਰਵ, ਇਹ ਕਾਫੀ ਸਾਰੀਆਂ ਤਸਵੀਰਾਂ ਨੇ, ਇਹੋ ਜਿਹਾ ਮੌਕਾ ਹੁੰਦਾ ਹੈ ਜਦੋਂ ਤੁਸੀਂ ਐਸੀਆਂ ਤਸਵੀਰਾਂ ਦੇਖਦੇ ਹੋ ਐਨਾਲਿਸਿਸ ਕਰਨ ਦਾ, ਜ਼ਾਹਿਰ ਜੀ ਗੱਲ ਹੈ, ਬੀਇੰਗ ਏ ਜਰਨਲਿਸਟ ਤੁਸੀਂ ਹਰ ਐਂਗਲ ਦੇਖਣਾ ਹੁੰਦਾ ਹੈ, ਹਰ ਕੋਨਾ ਦੇਖਣਾ ਹੁੰਦਾ ਹੈ, ਸਟੇਟ ਦੀ ਸਿਚੁਏਸ਼ਨ ਕੀ ਹੈ। ਇਸ ਵੇਲੇ ਆਪਾਂ ਲਗਾਤਾਰ ਹੜ੍ਹ ਦੀਆਂ ਖਬਰਾਂ ਦੇ ਨਾਲ ਦੋ ਚਾਰ ਹੋਏ ਹੋਏ ਹਾਂ, ਲਗਾਤਾਰ ਉਹ ਖਬਰਾਂ ਚੱਲ ਰਹੀਆਂ ਨੇ, ਉਹ ਇੱਕ ਵੱਖਰੀ ਚੀਜ਼ ਹੈ। ਸ਼ੁਰੂਆਤ ਮੈਂ ਸੀਐਮ ਦੇ ਹਸਪੀਟਲ ਜਾਣ ਤੋਂ ਕਰੂੰਗਾ ਕਿ 2 ਦਿਨਾਂ ਤੋਂ ਆਪਾਂ ਜ਼ਿਕਰ ਕਰ ਰਹੇ ਹਾਂ। ਪਹਿਲਾਂ arvind kejriwal ਕਹਿੰਦੇ ਨੇ ਕਿ ਉਹਨਾਂ ਦੇ ਡ੍ਰਿਪ ਲੱਗੀ ਹੈ, ਉਹ ਉਹਨਾਂ ਦੀ ਸਿਹਤ ਢਿੱਲੀ ਆ, ਉਹ ਆ ਨਹੀਂ ਸਕੇ। ਫਿਰ ਉਸ ਤੋਂ ਬਾਅਦ ਕੈਬਨਿਟ ਮੀਟਿੰਗ ਦੀ ਖਬਰ ਆਉਂਦੀ ਹੈ, ਕੈਬਨਿਟ ਮੀਟਿੰਗ ਰੱਦ ਹੋ ਜਾਂਦੀ ਹੈ। ਫਿਰ ਦੁਬਾਰਾ ਕੈਬਨਿਟ ਮੀਟਿੰਗ ਦੀ ਚਰਚਾ ਹੁੰਦੀ ਹੈ, ਦੁਬਾਰਾ ਵੀ ਰੱਦ ਹੋ ਜਾਂਦੀ ਹੈ। ਫਿਰ ਖਬਰ ਆਉਂਦੀ ਹੈ ਕਿ ਸਿਹਤ ਜ਼ਿਆਦਾ ਢਿੱਲੀ ਹੈ, ਫਿਰ ਖਬਰ ਆਉਂਦੀ ਹੈ ਕਿ ਮੋਹਾਲੀ ਹਸਪੀਟਲ ਲਿਜਾਇਆ ਜਾ ਸਕਦਾ ਹੈ, ਫਿਰ ਖਬਰ ਆਉਂਦੀ ਹੈ ਕਿ ਲਿਜਾਇਆ ਜਾ ਰਿਹਾ ਹੈ। ਫਿਰ ਉਹ ਆਖਿਰਕਾਰ ਮੋਹਾਲੀ ਹਸਪੀਟਲ ਪਹੁੰਚ ਜਾਂਦੇ ਨੇ ਔਰ ਉੱਥੋਂ ਤਸਵੀਰ ਆਉਂਦੀ ਹੈ ਕਿ ਖੁਦ ਗੱਡੀ 'ਚੋਂ ਉਤਰ ਕੇ ਪੈਦਲ ਤੁਰ ਕੇ ਅੰਦਰ ਜਾਂਦੇ ਨੇ। ਪਹਿਲਾਂ ਇਹ ਸਾਰੇ ਘਟਨਾਕ੍ਰਮ ਨੂੰ ਸਮਝਣਾ ਚਾਹਾਂਗੇ।
ਹਾਂ ਬਿਲਕੁਲ, ਮੈਂ ਤੁਹਾਨੂੰ ਇਸ ਘਟਨਾਕ੍ਰਮ ਵਾਲੇ ਪਾਸੇ ਲੈ ਕੇ ਜਾਵਾਂ, ਪਰ ਮੈਂ ਇੱਕ ਇਨਫੋਰਮੇਸ਼ਨ ਦੇ ਦੇਵਾਂ ਜੋ PULSE ਰੇਟ ਦਾ ਤੁਸੀਂ ਆਲਰੇਡੀ ਜ਼ਿਕਰ ਕਰ ਚੁੱਕੇ ਹੋ।
ਜੀ।
PULSE ਰੇਟ 40 ਰਹਿ ਗਈ ਸੀ, ਇਸ ਕਰਕੇ ਉਹਨਾਂ ਨੂੰ ਸ਼ਿਫਟ ਕੀਤਾ ਗਿਆ। 60 to 100 ਇੱਕ ਨਾਰਮਲ ਰੇਂਜ ਹੁੰਦੀ ਹੈ। 40 ਰਹਿ ਜਾਣਾ ਬਹੁਤ ਜ਼ਿਆਦਾ ਚਿੰਤਾ ਵੀ ਨਹੀਂ ਹੈ, ਪਰ ਹੈ ਚਿੰਤਾ ਵਾਲੀ ਗੱਲ ਹੈ। ਮੈਂ ਜਦੋਂ ਪੜ੍ਹ ਰਿਹਾ ਸੀ, ਮੈਂ ਇੱਕ ਦੋ ਡਾਕਟਰਾਂ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਜੇ 40 PULSE ਰੇਟ ਰਹਿ ਜਾਏ ਤਾਂ ਕੀ ਹੁੰਦਾ ਹੈ।
ਤਾਂ ਜਿਹੜੇ ਐਥਲੀਟਸ ਹੁੰਦੇ ਨੇ, ਉਹਨਾਂ ਦੀ 40 ਤੋਂ 60 ਦੇ ਵਿੱਚ ਵੀ ਨਾਰਮਲ ਗਿਣੀ ਜਾਂਦੀ ਹੈ। ਤਾਂ 60 ਜਿਹੜੀ PULSE ਰੇਟ ਹੈ, ਚਿੰਤਾ ਵਾਲੀ ਗੱਲ ਹੈ, ਪਰ ਬਹੁਤ ਜ਼ਿਆਦਾ ਚਿੰਤਾ ਵਾਲੀ ਗੱਲ ਨਹੀਂ ਹੈ ਇਹ ਫਿਲਹਾਲ ਜੋ ਸਾਡੇ ਕੋਲ। ਬਾਕੀ ਡਾਕਟਰ ਜਿਹੜੇ ਹੈਗੇ ਨੇ, ਉਹ ਜ਼ਿਆਦਾ ਇਸ ਦੇ ਉੱਤੇ ਜਾਣਕਾਰੀ ਦੇ ਸਕਣਗੇ। ਹੁਣ ਮੈਂ ਅਗਲੇ ਪੁਆਇੰਟ ਦੇ ਉੱਤੇ ਆਉਣਾ। ਇੱਕ PULSE ਰੇਟ ਵਾਲੀ ਗੱਲ ਦੇ ਨਾਲ ਮੈਂ ਉਸ ਪੁਆਇੰਟ ਵਾਲੇ ਪਾਸੇ ਇਸ਼ਾਰਾ ਕਰ ਦਿੱਤਾ ਕਿ ਸੀਐਮ ਦੀ ਬਾਡੀ ਲੈਂਗੁਏਜ, ਸੀਐਮ ਦਾ ਅੰਦਰ ਤੁਰ ਕੇ ਜਾਣਾ, ਸੀਐਮ ਦੀ ਤਸਵੀਰ, ਮੈਂ ਬਿਲਕੁਲ ਸਾਈਡ ਪੋਜ਼ ਨੂੰ ਜਿਹੜਾ ਅਸੀਂ ਦੇਖ ਪਾ ਰਹੇ ਹਾਂ, ਸਾਡੇ ਦਰਸ਼ਕ ਵੀ ਦੇਖ ਪਾ ਰਹੇ ਹੋਣਗੇ ਉਹ, ਤੇ 40 PULSE ਰੇਟ, 40 ਦੱਸਿਆ ਜਾ ਰਿਹਾ, 40 45 ਫਲਕਚੁਏਟ ਕਰਕੇ ਇੱਕ ਵਾਰੀ ਹੋ ਸਕਦਾ ਟੱਚ ਕਰ ਰਹੀ ਹੋਵੇ। ਇਹ ਸਾਰੀਆਂ ਚੀਜ਼ਾਂ ਇੱਕ ਪਾਸੇ ਇਸ਼ਾਰਾ ਕਰ ਰਹੀਆਂ ਨੇ ਕਿ ਉਹਨਾਂ ਦੀ ਸਿਹਤ ਬਹੁਤ ਜ਼ਿਆਦਾ ਨਾਸਾਜ਼ ਨਹੀਂ ਹੈ, ਯਾਨੀ ਕਿ ਅਜਿਹੀ ਸਥਿਤੀ ਨਹੀਂ ਹੈ ਕਿ ਜੋ ਆਪਾਂ ਪਹਿਲਾਂ ਥੋੜੀ ਦੇਰ ਪਹਿਲਾਂ ਜ਼ਿਕਰ ਕਰ ਰਹੇ ਸੀ ਕਿ ਜੇ 15 ਦਿਨਾਂ ਦੇ ਲਈ ਬੈੱਡ ਰੈਸਟ ਕਹਿ ਦਿੱਤਾ ਤਾਂ ਕੀ ਹੋਏਗਾ। ਤਾਂ ਉਹਨਾਂ ਦੀ ਇਹ ਜਿਹੜੀ ਤਸਵੀਰ ਅੰਦਰ ਜਾਣ ਵਾਲੀ ਆਈ ਹੈ, ਉਹ ਪਹਿਲੀ ਨਜ਼ਰ ਦੇ ਵਿੱਚ ਇਹ ਦੱਸ ਰਹੀ ਹੈ ਕਿ ਵੈਸੀ ਸਥਿਤੀ ਤਾਂ ਨਹੀਂ ਲੱਗਦੀ, ਪ੍ਰਮਾਤਮਾ ਕਰੇ ਹੋਵੇ ਵੀ ਨਾ, ਬਾਕੀ ਅੱਗੇ ਕੀ ਹੋਣਾ ਆਪਾਂ ਨੂੰ ਨਹੀਂ ਪਤਾ, ਪਰ ਇਹ ਚੀਜ਼ ਤਾਂ ਹੈ ਕਿ ਇਹ ਫਿਲਹਾਲ ਇਹ ਤਸਵੀਰ ਬਿਆਨ ਕਰ ਰਹੀ ਹੈ ਕਿ ਉਹਨਾਂ ਦੀ ਸਥਿਤੀ ਉਸ ਤਰੀਕੇ ਦੀ ਨਹੀਂ। ਖੈਰ, ਇਸ ਸਭ ਦੇ ਵਿਚਾਲੇ FORTIS ਨੇ ਇੱਕ ਸਟੇਟਮੈਂਟ ਜਾਰੀ ਕੀਤੀ ਹੈ। ਮੈਂ ਆਪਣੇ ਸਹਿਯੋਗੀ ਵਿਨੇਸ਼ ਨੂੰ ਕਹਾਂਗਾ ਕਿ ਜੇਕਰ ਸਾਡੇ ਨਾਲ ਆ ਕੇ ਜ਼ਰੂਰ ਗੱਲ ਕਰ ਸਕਣ। FORTIS ਹਸਪੀਟਲ ਦੇ ਵੱਲੋਂ ਅਫੀਸ਼ੀਅਲ ਤੌਰ ਦੇ ਉੱਤੇ ਪਹਿਲੀ ਸਟੇਟਮੈਂਟ ਜਾਰੀ ਕਰ ਦਿੱਤੀ ਹੈ। ਥੋੜੀ ਦੇਰ ਦੇ ਵਿੱਚ ਅਸੀਂ ਆਪਣੇ ਦਰਸ਼ਕਾਂ ਤੱਕ ਉਹ ਪੂਰੀ ਜਾਣਕਾਰੀ ਪਹੁੰਚਾਵਾਂਗੇ। ਕਾਬਲੇ ਗੌਰ ਹੈ ਕਿ ਜੋ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਸੀਐਮ ਅੰਦਰ ਪੈਦਲ ਗਏ ਨੇ, ਤਾਂ ਉਹ ਰਾਹਤ ਭਰੀ ਖਬਰ ਸਾਡੇ ਸੂਬੇ ਦੇ ਲਈ ਲਾਜ਼ਮੀ ਤੌਰ ਤੇ ਹੈ ਕਿ ਮੁੱਖ ਮੰਤਰੀ ਦੀ ਸਿਹਤ ਠੀਕ ਹੈ। ਘੱਟੋ ਘੱਟ ਇਸ ਤਰੀਕੇ ਨਾਲ ਹੈ ਕਿ ਵੀਲ ਚੇਅਰ ਦਾ ਇਸਤੇਮਾਲ ਨਹੀਂ ਕਰਨਾ ਪਿਆ, ਘੱਟੋ ਘੱਟ ਇਸ ਤਰੀਕੇ ਦੀ ਹੈ ਕਿ ਸਟ੍ਰੈਚਰ ਦਾ ਇਸਤੇਮਾਲ ਨਹੀਂ ਕਰਨਾ ਪਿਆ, ਤੁਰ ਕੇ ਅੰਦਰ ਜਾ ਰਹੇ ਨੇ, ਤਾਂ ਆਪਾਂ ਇਹ ਕਿਆਸ ਲਗਾ ਸਕਦੇ ਹਾਂ ਕਿ ਉਹਨਾਂ ਦੀ ਸਥਿਤੀ ਠੀਕ ਸੀ। ਵਿਨੇਸ਼ ਆ ਗਏ ਨੇ। ਵਿਨੇਸ਼, ਕੀ ਜਾਣਕਾਰੀ ਹੈ ਤੁਹਾਡੇ ਕੋਲ?
ਗੌਰਵ, FORTIS ਹਸਪੀਟਲ ਵੱਲੋਂ ਫਸਟ ਸਟੇਟਮੈਂਟ ਜਾਰੀ ਹੋਈ ਹੈ। ਉਹਨਾਂ ਨੇ ਮੈਂਸ਼ਨ ਕੀਤਾ ਹੈ ਕਿ ਉਹਨਾਂ ਨੂੰ ਕੰਪਲੇਂਟ ਹੋਈ ਸੀ ਸੀਐਮ ਨੂੰ ਐਗਜ਼ੌਸ਼ਨ ਤੇ ਲੋ ਹਾਰਟ ਰੇਟ ਦੀ, ਜਿਹੜਾ PULSE ਰੇਟ ਦਾ ਤੁਸੀਂ ਜ਼ਿਕਰ ਕਰ ਰਹੇ ਸੀਗੇ, ਉਹ ਲੋ ਹੋਇਆ ਸੀਗਾ। ਉਹਨਾਂ ਨੂੰ ਉਸ ਚੀਜ਼ ਦੀ ਕੰਪਲੇਂਟ ਹੋਈ ਸੀ। ਉਸ ਤੋਂ ਬਾਅਦ ਉਹਨਾਂ ਨੂੰ FORTIS ਹਸਪੀਟਲ ਐਡਮਿਟ ਕਰਵਾਇਆ ਗਿਆ ਤੇ ਉਹਦੇ ਵਿੱਚ ਮੈਂਸ਼ਨ ਕੀਤਾ ਹੈ ਕਿ on arrival his vitals were assessed and have since stabilized, ਯਾਨੀ ਕਿ ਜਿਹੜੀ ਹੁਣ ਉਹਨਾਂ ਦੀ ਸਿਚੁਏਸ਼ਨ ਹੈ, ਉਹ ਥੋੜੀ ਸਟੇਬਲ ਹੈ। He is currently under observation and his pulse rate has been improved. ਜਿਹੜੀ PULSE ਰੇਟ ਤੁਸੀਂ 40 ਦਾ ਜ਼ਿਕਰ ਕਰ ਰਹੇ ਸੀਗੇ, ਉਹ ਕਾਫੀ ਇੰਪਰੂਵ ਹੋਈ ਹੈ ਪਹਿਲਾਂ ਨਾਲੋਂ ਤੇ ਫਿਲਹਾਲ ਉਹ ਸਟੇਬਲ ਹੈ ਔਰ medical team continues to closely monitor his condition. Medical ਟੀਮਾਂ ਜਿਹੜੀਆਂ ਉਹ ਸੀਐਮ ਨੂੰ ਪ੍ਰੋਪਰ ਵਾਚ ਕਰ ਰਹੀਆਂ ਰੈਗੂਲਰਲੀ। ਯਾਨੀ ਕਿ ਇੱਕ ਕਿ ਉਹਨਾਂ ਨੂੰ ਕੰਪਲੇਂਟ ਹੋਈ ਸੀ ਐਗਜ਼ੌਸ਼ਨ ਦੀ ਤੇ ਲੋ PULSE ਰੇਟ ਦੀ, ਉਹ ਫਿਲਹਾਲ ਉਹ ਸਟੇਬਲ ਹੈ ਤੇ ਜਿਹੜੀ ਉਹਨਾਂ ਦੀ PULSE ਰੇਟ ਹੈ, ਉਹ ਇੰਪਰੂਵ ਹੋਈ ਹੈ ਫਿਲਹਾਲ।
ਤੇ ਮਤਲਬ ਚਲੋ ਇੱਕ ਰਾਹਤ ਵਾਲੀ ਇਹ ਵੀ ਗੱਲ ਆ ਗਈ ਨਾ ਕਿ ਜੇ 40 PULSE ਰੇਟ ਮੈਂ ਕਹਿ ਰਿਹਾ ਸੀ, 40 ਤੋਂ ਇੰਪਰੂਵ ਹੋ ਗਈ, ਹੋ ਸਕਦਾ 45, 50, 55, 60 ਤੱਕ ਪਹੁੰਚ ਗਈ ਹੋ।
ਬਿਲਕੁਲ, ਮਤਲਬ 40 ਤੋਂ ਕਹਿ ਸਕਦੇ ਹਾਂ ਕਿ ਕਾਫੀ ਬਿਹਤਰ ਹੋਈ ਹੈ। ਹੁਣ ਜੇ FORTIS ਦੀ ਇਸ ਸਟੇਟਮੈਂਟ ਨੂੰ ਕੋਟ ਕਰੀਏ ਤਾਂ ਸੀਐਮ ਕਹਿ ਸਕਦੇ ਹਾਂ ਕਿ ਫਿਲਹਾਲ ਦੇ ਲਈ ਸਟੇਬਲ ਹੈ।
ਸਟੇਬਲ ਹੈ। ਤਾਂ ਚਲੋ ਜੋ ਆਪਾਂ ਜ਼ਿਕਰ ਕਰ ਰਹੇ ਸੀ ਵਿਜੇ, ਤਾਂ ਇੱਕ ਹੋਰ ਉਸ ਦੇ ਵਿੱਚ ਐਡ ਹੋ ਗਈ। ਬਹੁਤ ਸਾਰੀਆਂ ਚੀਜ਼ਾਂ ਜੋ ਆਪਾਂ ਗੱਲ ਕਰ ਰਹੇ ਹਾਂ ਕਿ ਸੀਐਮ ਦੀ ਸਥਿਤੀ ਕਿਸ ਤਰੀਕੇ ਦੀ ਹੈ, ਤਾਂ ਹੁਣ ਤੱਕ ਜਿਹੜੇ 4-5 ਪੁਆਇੰਟ ਨਿਕਲ ਕੇ ਸਾਹਮਣੇ ਆਏ ਨੇ ਪਿਛਲੇ 1.5 ਘੰਟੇ ਦੇ ਵਿੱਚ, ਤਾਂ ਉਸ ਦੇ ਵਿੱਚ ਇਹ ਚੀਜ਼ ਕਲੀਅਰ ਹੋਈ ਹੈ ਕਿ ਮੁੱਖ ਮੰਤਰੀ ਦੀ ਹਾਲਤ ਫਿਲਹਾਲ ਵਧੀਆ ਹੈ। ਤਾਂ ਜੋ ਹੁਣ ਤੱਕ ਦੀ ਇਨਫੋਰਮੇਸ਼ਨ ਹੈ, ਉਹ ਇਹ ਵੀ ਇਸ ਪਾਸੇ ਇਸ਼ਾਰਾ ਕਰਦੀ ਹੈ ਕਿ ਮੁੱਖ ਮੰਤਰੀ ਨੂੰ ਕੋਈ 7 ਦਿਨ, ਕੋਈ 15 ਦਿਨ ਜਾਂ 10 ਦਿਨ ਦੇ ਲਈ ਬੈੱਡ ਰੈਸਟ ਵਾਲੀ ਜਾਂ ਬਿਲਕੁਲ ਬ੍ਰੇਕ ਵਾਲੀ ਸਥਿਤੀ ਨਹੀਂ ਹੋਏਗੀ। ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਸੀ ਕਿ ਸਰਕਾਰਾਂ ਹਸਪੀਟਲ ਤੋਂ ਵੀ ਚੱਲਦੀਆਂ ਨੇ, ਤਾਂ ਸੀਐਮ ਜੇ ਅੱਜ ਦੀ ਰਾਤ ਉੱਥੇ ਰਹਿੰਦੇ ਨੇ, ਵਾਪਸ ਚਲੇ ਜਾਂਦੇ ਨੇ, ਤਾਂ ਫਿਰ ਤਾਂ ਕੋਈ ਗੱਲ ਹੀ ਨਹੀਂ ਰਹੀ। ਜੇ ਉਹਨਾਂ ਨੂੰ ਇੱਕ ਦੋ ਦਿਨ ਰਹਿਣਾ ਵੀ ਪਿਆ ਹਸਪੀਟਲ ਦੇ ਵਿੱਚ, ਤਾਂ ਇਸ ਤਰੀਕੇ ਦੀ ਸਥਿਤੀ ਹੈ ਕਿ ਉੱਥੇ ਬੈਠ ਕੇ ਇੱਕ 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 ਉੱਥੇ ਬੈਠ ਕੇ ਹੀ ਅਧਿਕਾਰੀਆਂ ਦੇ ਨਾਲ ਮੀਟਿੰਗ ਕਰ ਸਕਣ, ਗੱਲ ਕਰ ਸਕਣ, ਫੋਨ ਲੈ ਸਕਣ।
ਫਿਰ ਵੀ ਐਡੀ ਕੋਈ ਗੱਲ ਨਹੀਂ।
ਉਹਨਾਂ ਦੇ ਜਿਹੜੇ ਸਕੱਤਰ ਨਾਲ ਹੁੰਦੇ ਨੇ ਜਾਂ ਹੋਰ ਜਿਹੜੇ ਉਹਨਾਂ ਦੇ ਮੀਡੀਆ ਐਡਵਾਈਜ਼ਰ ਨੇ ਜਾਂ ਹੋਰ ਜਿਹੜੇ ਸੀਐਮ ਦੇ ਅਲੱਗ-ਅਲੱਗ ਅਧਿਕਾਰੀ ਨਾਲ ਹੁੰਦੇ ਨੇ, ਉਹ ਸਾਰੇ ਜਿਸ ਤਰੀਕੇ ਨਾਲ ਫੀਡਬੈਕ ਦਿੰਦੇ ਨੇ, ਉਹ ਪੁਆਇੰਟ ਹੈ ਕਿ ਉੱਥੇ ਬੈਠ ਕੇ ਵੀ ਮੁੱਖ ਮੰਤਰੀ ਇਹ ਕਰ ਸਕਣਗੇ ਤੇ ਰਾਹਤ ਭਰੀ ਗੱਲ ਹੈ। 40 PULSE ਰੇਟ ਹੋ ਗਈ ਸੀ, 40 ਤੋਂ ਇੰਪਰੂਵ ਹੋਈ ਹੈ। ਇੰਪਰੂਵ ਹੋ ਕੇ ਇੰਪਰੂਵ ਹੋ ਸਕਦਾ ਉਹ 50 ਹੋ ਗਈ ਹੋਵੇ, ਉਹ ਮੈਂਸ਼ਨ ਨਹੀਂ ਹੈ, 60 ਹੋ ਵੀ ਹੋ ਗਏ ਜਾਂ ਬਿਲਕੁਲ ਨਾਰਮਲ ਹੋ ਗਈ ਹੋਵੇ। ਤਾਂ ਫਿਲਹਾਲ ਉਸ ਨੂੰ ਲੈ ਕੇ ਕਲੀਅਰ ਨਹੀਂ ਕੀਤਾ ਗਿਆ, ਪਰ ਸਟੇਬਲ ਹੈ, ਇਨਫੈਕਟ ਸਟੇਬਲਾਈਜ਼ ਹੋ ਰਹੀ ਹੈ ਕੰਡੀਸ਼ਨ ਦੇ ਵਿੱਚ। ਤੁਸੀਂ ਕਹਿ ਸਕਦੇ ਹੋ ਹਲਕਾ ਸੁਧਾਰ ਵਾਲੇ ਪਾਸੇ ਵੀ ਡਾਕਟਰ ਆਪਣੀ ਸਟੇਟਮੈਂਟ ਦੇ ਜ਼ਰੀਏ ਕਿਤੇ ਨਾ ਕਿਤੇ ਇਸ਼ਾਰਾ ਕਰ
ਕਿਉਂਕਿ ਗੌਰਵ, ਜਿਹੜੀ ਸਟੇਟਮੈਂਟ ਵਿਨੇਸ਼ ਪੜ੍ਹ ਕੇ ਦੱਸ ਰਹੇ ਸੀ, ਉਹਦੇ ਚ ਡਾਕਟਰਾਂ ਨੇ ਲਿਖਿਆ ਕਿ ਵਾਈਟਲ ਚੈੱਕਅਪ ਕੀਤਾ, ਕਿ ਜਿਵੇਂ ਤੁਸੀਂ ਜਦੋਂ ਜਾਂਦੇ ਹੋ ਇੱਕਦਮ ਵਾਈਟਲ ਚੈੱਕਅਪ ਕੀਤਾ, ਪਰ ਫਿਰ ਵੀ ਇਹ ਡਾਕਟਰਾਂ ਵੱਲੋਂ ਟੈਸਟ ਕੀਤੇ ਜਾਂਦੇ ਆ ਔਰ ਉਹ ਟੈਸਟ ਦੀ ਪ੍ਰਕਿਰਿਆ, ਉਹਦੀ ਪ੍ਰੋਸੈਸ ਆਪਾਂ ਨੂੰ ਪਤਾ ਹੀ ਹੁੰਦਾ। ਸੋ ਇਹ ਤਾਂ ਕਹਿ ਸਕਦੇ ਹਾਂ ਕਿ ਅੱਜ ਰਾਤ ਤੇ ਮੈਨੂੰ ਲੱਗਦਾ ਕਿ ਉਹਨਾਂ ਨੂੰ ਹਸਪੀਟਲ 'ਚ ਰੱਖਣਗੇ।
ਹਾਂ, ਲੱਗ ਰਿਹਾ ਹੈ। ਔਰ ਜੇ ਪਹਿਲਾਂ ਵੀ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਸੀ, ਦੇਖੋ ਗੱਲ ਇਹ ਹੈ ਕਿ ਜਿਹੜਾ ਸੀਐਮ ਨੂੰ ਸ਼ਿਫਟ ਕੀਤਾ ਗਿਆ, ਕਿ ਜੇਕਰ ਬੇਸਿਕ ਗੱਲਾਂ ਹੀ ਹੁੰਦੀਆਂ ਸਿਰਫ, ਤਾਂ ਸ਼ਾਇਦ ਹਸਪੀਟਲ ਸ਼ਿਫਟ ਕਰਨ ਦੀ ਜ਼ਰੂਰਤ ਨਾ ਪੈਂਦੀ। ਦੂਜਾ ਪੁਆਇੰਟ ਇਹ ਵੀ ਹੈ ਕਿ ਦੇਰ ਰਾਤ ਲੈ ਕੇ ਆਏ ਆ, ਕਰੀਬ ਰਾਤ ਇਨਫੈਕਟ 8 ਵਜੇ ਦੇ ਨੇੜੇ ਉਹਨਾਂ ਨੂੰ ਲੈ ਕੇ ਪਹੁੰਚੇ ਸੀ। ਤਾਂ ਜੇ ਚੈੱਕਅਪ ਹੀ ਕਰਨਾ ਹੁੰਦਾ, ਚੈੱਕਅਪ ਕਰਵਾਉਣ ਦੇ ਹੋਰ ਤਰੀਕੇ ਵੀ ਹੈਗੇ ਨੇ। ਜਿਹੜੇ ਤੁਸੀਂ ਟੈਸਟ ਦਾ ਵੀ ਜ਼ਿਕਰ ਕਰ ਰਹੇ ਹੋ, ਸੀਐਮ ਰਿਹਾਇਸ਼ ਦੇ ਵਿੱਚ ਮੈਂ ਵਾਰ-ਵਾਰ ਜ਼ਿਕਰ ਕਰ ਰਿਹਾ ਕਿ ਬਹੁਤ ਫੈਸਿਲਿਟੀਜ਼ ਹੁੰਦੀਆਂ ਨੇ, ਐਂਬੂਲੈਂਸ ਨਾਲ ਚੱਲਦੀ ਹੈ ਸੀਐਮ ਦੇ, ਉਸ ਦੇ ਵਿੱਚ ਵੀ ਹਰ ਤਰ੍ਹਾਂ ਦੀ ਫੈਸਿਲਿਟੀ ਹੁੰਦੀ ਹੈ। ਮੁੱਖ ਮੰਤਰੀ ਦੇ ਪ੍ਰੋਟੋਕਾਲ ਹੈ ਕਿ ਸੀਐਮ ਦੇ ਕਾਫਲੇ ਦੇ ਵਿੱਚ ਇੱਕ ਐਂਬੂਲੈਂਸ ਹੋਏਗੀ, ਤਾਂ ਉਹ ਚੀਜ਼ਾਂ ਵੀ ਹੈਗੀਆਂ ਨੇ। ਹੁਣ ਅਗਲੀ ਗੱਲ ਇਹ ਹੈ ਕਿ ਅੱਜ ਦੀ ਰਾਤ ਲੱਗ ਰਿਹਾ ਕਿ ਮੁੱਖ ਮੰਤਰੀ ਉੱਥੇ ਹੀ ਰਹਿਣਗੇ ਔਰ ਜਿਹੜਾ ਡਾਕਟਰਾਂ ਨੇ ਵੀ ਕਿਹਾ ਕਿ ਅਸੀਂ ਅੰਡਰ ਆਬਜ਼ਰਵੇਸ਼ਨ ਰੱਖਿਆ ਹੋਇਆ, ਆਬਜ਼ਰਵ ਕਰਦੇ ਰਹਿਣਗੇ ਡਾਕਟਰ। ਸਵੇਰੇ ਹੋ ਸਕਦਾ ਅਫੀਸ਼ੀਅਲ ਤੌਰ ਦੇ ਉੱਤੇ ਕੋਈ ਹੋਰ ਬਿਆਨ ਜਾਰੀ ਕਰ ਦਿੱਤਾ ਜਾਵੇ ਜਾਂ ਦੇਰ ਰਾਤ ਜਾਂ ਬਿਲਕੁਲ ਤੜਕੇ ਸਵੇਰੇ ਵੀ ਸੀਐਮ ਵਾਪਸ ਆਪਣੀ ਰਿਹਾਇਸ਼ ਵਾਲੇ ਪਾਸੇ ਕੂਚ ਕਰਦੇ ਨੇ, ਸ਼ਿਫਟ ਹੋ ਜਾਣ। ਪਰ ਫਿਲਹਾਲ ਇਹੀ ਲੱਗ ਰਿਹਾ ਕਿ ਅਗਲੇ 10-15 ਘੰਟੇ ਜਾਂ ਅਗਲੇ 24 ਘੰਟਿਆਂ ਦੇ ਵਿੱਚ ਮੁੱਖ ਮੰਤਰੀ ਨੂੰ ਹਸਪੀਟਲ ਤੋਂ ਛੁੱਟੀ ਮਿਲ ਸਕਦੀ ਹੈ। ਮੈਂ ਵਾਰ-ਵਾਰ ਇਹ ਕਹਿ ਰਿਹਾ ਕਿ ਜਿਹੜੀਆਂ ਹੁਣ ਤੱਕ ਸਾਡੇ ਕੋਲ ਤਸਵੀਰਾਂ ਆਈਆਂ ਨੇ ਜਾਂ ਉਹਨਾਂ ਦੇ ਤੁਰਨ ਦਾ ਜਿਹੜਾ ਸਟਾਈਲ ਸੀਗਾ, ਉੱਥੇ ਉਹਨਾਂ ਨੂੰ ਲਿਜਾਇਆ ਗਿਆ, ਉਸ ਤੋਂ ਬਾਅਦ ਜਿਹੜੀਆਂ ਖਬਰਾਂ ਆਈਆਂ ਨੇ ਜਾਂ ਹਸਪੀਟਲ ਦੇ ਵੱਲੋਂ ਬਿਆਨ ਆਇਆ, ਉਹ ਸਾਰੇ ਇੱਕ ਪਾਸੇ ਇਸ਼ਾਰਾ ਕਰ ਰਹੇ ਨੇ ਕਿ ਮੁੱਖ ਮੰਤਰੀ ਦੀ ਸਿਹਤ ਖਰਾਬ ਹੈ, ਪਰ ਬਹੁਤ ਜ਼ਿਆਦਾ ਚਿੰਤਾ ਵਾਲੀ ਕੋਈ ਗੱਲ ਨਹੀਂ ਹੈ। ਇਹ ਵੀ ਪੰਜਾਬੀਆਂ ਤੱਕ ਗੱਲ ਪਹੁੰਚਣੀ ਚਾਹੀਦੀ ਹੈ, ਇਸ ਕਰਕੇ ਮੈਂ ਜ਼ਿਕਰ ਇਸ ਦਾ ਕਰ ਰਿਹਾ। ਵਿਜੇ,
ਮੈਂ ਗੌਰਵ ਦੁਬਾਰਾ ਤੁਹਾਡੇ ਕੋਲੇ ਆਉਣਾ, ਇਸ ਦੇ ਵਿੱਚ ਇੱਕ ਦੋ ਚੀਜ਼ਾਂ ਹੋਰ ਡਿਸਕਸ ਕਰਦੀਆਂ ਥੋੜੀਆਂ ਜਿਹੀਆਂ ਐਨਾਲਿਟੀਕਲ ਪੁਆਇੰਟ ਆਫ View ਨਾਲ। ਮੈਂ ਉਮੇਸ਼ ਦਾ ਰੁਖ ਕਰਦਾ ਹਾਂ, ਵਿੱਚੋਂ ਉਮੇਸ਼ ਜੁੜ ਗਏ ਨੇ। ਮੈਂ ਦੁਬਾਰਾ ਤੁਹਾਡੇ ਕੋਲੇ 2 4 5 ਮਿੰਟ ਚ ਗੌਰਵ ਆ ਰਿਹਾ। ਉਮੇਸ਼, ਇਸ ਵੇਲੇ ਸਥਿਤੀ ਸਮਝਣੀ ਚਾਹਾਂਗੇ, ਕਿਸ ਤਰੀਕੇ ਦੀ ਹਲਚਲ ਹੈ ਫੋਰਟਿਸ ਦੇ ਵਿੱਚ, ਸੀਐਮ ਦੇ ਨਾਲ ਹੋਰ ਕੌਣ ਹੈ ਇੱਥੇ ਇਸ ਵੇਲੇ, ਕੌਣ ਕੌਣ ਨਾਲ ਆਇਆ ਸੀ ਔਰ ਜਿਵੇਂ ਚੱਲ ਕੇ ਗਏ ਤੁਸੀਂ ਦੇਖੀ ਉਹਨਾਂ ਦੀ ਕੰਡੀਸ਼ਨ ਕਿਸ ਤਰੀਕੇ ਦੀ ਹੈ, ਕਿਵੇਂ ਲੱਗਿਆ ਸਾਰਾ ਬਾਡੀ ਲੈਂਗੁਏਜ ਤੋਂ?
ਗੌਰਵ ਤੇ ਵਿਜੇ, ਜਿਵੇਂ ਤੁਸੀਂ ਜ਼ਿਕਰ ਕਰ ਰਹੇ ਸੀ ਦੋਨੋਂ, ਤੇ ਬਾਡੀ ਲੈਂਗੁਏਜ ਦੀ ਜਿੱਥੇ ਤੱਕ ਗੱਲ ਹੈ ਕਿ ਤੁਰ ਕੇ ਜਾਣਾ ਕਿਤੇ ਨਾ ਕਿਤੇ ਇੱਕ ਰਾਹਤ ਦਾ ਸੰਕੇਤ ਜ਼ਰੂਰ ਦਿੰਦਾ, ਜਿਹੜਾ ਅਸੀਂ ਡਿਸਕਸ ਵੀ ਕਰ ਰਹੇ ਸੀਗੇ। ਔਰ 7:55 ਜਾਂ 58 ਦਾ ਟਾਈਮ ਹੋਣਾ ਜਦੋਂ ਸੀਐਮ ਭਗਵੰਤ ਮਾਨ ਇੱਥੇ ਆਏ। ਔਰ ਇਹ ਜਿਹੜੇ ਤਸਵੀਰਾਂ ਪਿੱਛੇ ਜਿੱਥੇ ਤੁਸੀਂ ਦੇਖ ਲਓ ਸੀਐਮ ਦਾ ਕਾਫਿਲਾ ਖੜਿਆ, ਸਿਕਿਉਰਿਟੀ ਪ੍ਰੋਟੋਕੋਲ ਹੈ ਪੂਰਾ, ਇੱਥੋਂ ਇਸ ਗੇਟ ਤੋਂ ਸੀਐਮ ਅੰਦਰ ਗਏ ਨੇ ਔਰ ਤੁਰ ਕੇ ਗਏ ਨੇ, ਤਾਂ ਕਿਤੇ ਨਾ ਕਿਤੇ ਇੱਕ ਰਾਹਤ ਦਾ ਸੰਕੇਤ ਹੈ ਕਿ ਤੁਰ ਕੇ ਜਾਣਾ। ਹੁਣ ਗੱਲ ਹੈ ਕਿ ਅੱਗੇ ਜਦੋਂ ਡਾਕਟਰਸ ਨੇ ਆਪਣਾ ਸ਼ੁਰੂ ਕੀਤਾ ਟ੍ਰੀਟਮੈਂਟ, ਜਿੱਦਾਂ ਪ੍ਰੈਸ ਉਹਦਾ ਸਟੇਟਮੈਂਟ ਵੀ ਆਈ ਹੈ, ਮੈਡੀਕਲ ਸਟੇਟਮੈਂਟ, ਤਾਂ ਕਿਤੇ ਨਾ ਕਿਤੇ ਜਿਹੜੇ PULSE ਰੇਟ ਹੈ, ਹਾਰਟ ਬੀਟ ਹੈ, ਸਾਰੀ ਚੈੱਕ ਕੀਤੀ ਜਾ ਰਹੀ ਹੈ ਔਰ ਅੰਡਰ ਆਬਜ਼ਰਵੇਸ਼ਨ ਡਾਕਟਰ ਰੱਖਦੇ ਰੱਖਦੇ ਨੇ। ਜੀ ਆਪਾਂ ਗੱਲ ਕਰ ਰਹੇ ਸੀਗੇ ਕਿੰਨੀ ਦੇਰ ਹੋ ਸਕਦਾ, ਮਤਲਬ 24 ਘੰਟੇ ਦਾ ਇੱਕ ਕਹਿ ਲਓ ਕਿ ਇੱਕ ਡਾਕਟਰਾਂ ਦਾ ਇੱਕ ਹੁੰਦਾ ਇੱਕ ਸਰਕਲ ਕਿ 24 ਘੰਟੇ ਇੱਕ ਨਜ਼ਰ ਰੱਖਣੀ ਹੁੰਦੀ ਹੈ ਕਿ ਸਰੀਰ ਕਿਵੇਂ ਦਾ ਰਿਸਪੌਂਡ ਕਰ ਰਿਹਾ। ਜਦੋਂ ਟ੍ਰੀਟਮੈਂਟ ਸ਼ੁਰੂ ਹੁੰਦਾ ਵਿਜੇ, ਤਾਂ ਸਰੀਰ ਕਿਵੇਂ ਦਾ ਰਿਸਪੌਂਡ ਕਰ ਰਿਹਾ ਹੁੰਦਾ, ਉਹ ਇੱਕ ਮੇਨ ਕੜੀ ਮੰਨੀ ਜਾਂਦੀ ਹੈ ਕਿ ਜੇ ਸਰੀਰ ਦੇ ਬਾਕੀ ਟੈਸਟ ਜਾਂ ਹੋਰ ਚੀਜ਼ਾਂ ਨਾਰਮਲ ਉਹ ਰਿਸਪੌਂਡ ਕਰਦੀਆਂ ਹੁੰਦੀਆਂ ਨੇ, ਤਾਂ ਇੱਕ ਸੰਕੇਤ ਹੁੰਦਾ ਹੈ ਕਿ ਹਾਂ, ਹੁਣ ਬਾਡੀ ਰਿਸਪੌਂਡ ਕਰ ਰਹੀ ਹੈ। ਔਰ ਉਸ ਤੋਂ ਬਾਅਦ ਟੈਸਟ ਜਿਹੜੇ ਹੁੰਦੇ ਨੇ ਬਾਡੀ ਦੇ, ਡਾਕਟਰ ਜਿਹੜੇ ਜਿਹੜੇ ਟੈਸਟ ਕਰਦੇ ਨੇ ਉਹ ਕਿੱਥੇ ਨੇ? ਤਾਂ ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਕੁਝ ਹਲਚਲ ਜੀ ਨਜ਼ਰ ਆਈ ਹੈ ਵਿਜੇ, ਕੁਝ ਹਲਚਲ ਜੀ ਨਜ਼ਰ ਆਈ ਹੈ ਔਰ ਸ਼ਾਇਦ ਡੀਜੀਪੀ ਜਾਂ ਨਜ਼ਰ ਆ ਰਹੇ ਨੇ, ਸ਼ਾਇਦ ਉਹ ਮਿਲ ਕੇ ਜਾ ਰਹੇ ਨੇ। ਡੀਜੀਪੀ ਪੰਜਾਬ ਗੌਰਵ ਯਾਦਵ, ਇਹ ਤਸਵੀਰ ਜਿਹੜੀ ਹੈ ਕਿ ਡੀਜੀਪੀ ਪੰਜਾਬ ਗੌਰਵ ਯਾਦਵ ਦੀ ਹੈ। ਜਿਹੜੀ ਇਹ ਤਸਵੀਰ ਤੁਸੀਂ ਦੇਖ ਰਹੇ ਹੋ, ਡੀਜੀਪੀ ਪੰਜਾਬ ਨਿਕਲੇ ਨੇ ਗੌਰਵ ਯਾਦਵ, ਡੀਜੀਪੀ ਪੰਜਾਬ ਦੀ ਇਹ ਤਸਵੀਰਾਂ ਨੇ ਜਿਹੜੇ ਤੁਸੀਂ ਦੇਖ ਰਹੇ ਹੋ। ਗੌਰਵ ਯਾਦਵ ਨਿਕਲੇ ਨੇ, ਮਿਲ ਕੇ ਨਿਕਲੇ ਨੇ ਸੀਐਮ ਭਗਵੰਤ ਮਾਨ ਨੂੰ। ਤਾਂ ਇਹ ਤਸਵੀਰ ਹੁਣੇ ਜਿਸ ਗੇਟ ਦਾ ਆਪਾਂ ਜ਼ਿਕਰ ਕਰ ਰਹੇ ਸੀਗੇ, ਉਸ ਗੇਟ ਤੋਂ ਨਿਕਲੇ ਨੇ। ਔਰ ਕਦੋਂ ਤੱਕ ਛੁੱਟੀ ਮਿਲੇਗੀ ਕਹਿਣਾ ਤਾਂ ਦੇਖੋ ਡਾਕਟਰਸ ਦੇ ਹੀ ਡਿਸਾਈਡ ਕਰਨਗੇ, ਲੇਕਿਨ ਕਦੋਂ ਤੱਕ ਛੁੱਟੀ ਮਿਲਣੀ ਹੈ ਇਹ ਕਹਿਣਾ ਹਲੇ ਮੁਸ਼ਕਿਲ ਹੈ ਫਿਲਹਾਲ, ਕਿਉਂਕਿ ਡਾਕਟਰ ਨੇ ਸਾਫ਼ ਕਿਹਾ ਕਿ ਹਲੇ ਅੰਡਰ ਆਬਜ਼ਰਵੇਸ਼ਨ ਰੱਖਣਗੇ ਔਰ 24 ਘੰਟੇ ਵੀ ਹੋ ਸਕਦੇ ਨੇ, ਹੋਰ ਕਿੰਨੀ ਕੁ ਦੇਰ ਤੱਕ ਰੱਖ ਸਕਦੇ ਨੇ ਇਹ ਡਾਕਟਰ ਹੀ ਦੱਸਣਗੇ, ਕਿਉਂਕਿ ਟੈਸਟ ਵੀ ਜਿਹੜੇ ਹੈਗੇ ਨੇ ਉਹ ਵੀ ਕਰਨੇ ਹੁੰਦੇ ਡਾਕਟਰ ਨੂੰ। ਟੈਸਟ ਦੀ ਰਿਪੋਰਟ ਵੀ ਜਿਹੜੀ ਹੈਗੀ ਹੈ, ਕਈ ਟੈਸਟ ਜਿਹੜੇ ਹੈਗੇ ਨੇ 1.5 ਘੰਟੇ, 2 ਘੰਟੇ ਜਾਂ 3 ਘੰਟੇ ਜਾਂ ਉਸ ਪੀਰੀਅਡ ਤੋਂ ਆਉਂਦੇ ਨੇ, ਯਾਨੀ ਕਿ ਉਸ ਦੌਰਾਨ ਆਉਂਦੇ ਨੇ, ਤਾਂ ਟਾਈਮ ਲੱਗ ਸਕਦਾ ਹੈ। ਹਾਂ, ਜੇ ਡਾਕਟਰ ਨੂੰ ਰਿਸਪੌਂਡ ਚੰਗਾ ਆਇਆ ਕਿ ਠੀਕ ਹੈ ਜੀ, ਹੁਣ ਹਾਰਟ ਬੀਟ ਵਧੀਆ ਹੈ ਤੇ ਨਾਰਮਲ ਇੱਕ ਰੂਟੀਨ ਬਾਡੀ ਜਿਹੜੀ ਹੈਗੀ ਉਹ ਰਿਸਪੌਂਡ ਕਰਨੀ ਸ਼ੁਰੂ ਕਰ ਦੇ, ਤਾਂ ਹੋ ਸਕਦਾ ਉਹਨਾਂ ਨੂੰ ਛੇਤੀ ਛੁੱਟੀ ਮਿਲ ਜਾਏ। ਜੀ, ਓਵਰ ਟੂ you Vijay.
ਤਾਂ FORTIS ਦੇ ਬਾਹਰ ਦੀਆਂ ਤਸਵੀਰਾਂ ਅਸੀਂ ਦਿਖਾ ਰਹੇ ਹਾਂ। ਸਾਡੇ ਸਹਿਯੋਗੀ ਉਮੇਸ਼ ਸ਼ਰਮਾ ਜਿਸ ਤਰੀਕੇ ਨਾਲ ਜਾਣਕਾਰੀ ਦੇ ਰਹੇ ਸੀ, ਪੰਜਾਬ ਦੇ ਡੀਜੀਪੀ ਗੌਰਵ ਯਾਦਵ ਮਿਲਣ ਆਏ ਸੀ ਔਰ ਮਿਲ ਕੇ ਨਿਕਲ ਰਹੇ ਨੇ। ਔਰ ਡਾਕਟਰਾਂ ਵੱਲੋਂ ਜੋ ਸਟੇਟਮੈਂਟ ਜਾਰੀ ਕੀਤੀ ਗਈ ਹੈ, FORTIS ਹਸਪਤਾਲ ਦੇ ਡਾਕਟਰਾਂ ਨੇ ਜੋ ਸਟੇਟਮੈਂਟ ਜਾਰੀ ਕੀਤੀ ਹੈ, ਉਸ ਦੇ ਮੁਤਾਬਿਕ ਉਸ ਸਟੇਟਮੈਂਟ ਦੇ ਵਿੱਚ ਦੱਸਿਆ ਗਿਆ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਥਕਾਵਟ ਤੇ ਲੋ PULSE ਰੇਟ ਦੀ ਸ਼ਿਕਾਇਤ ਤੋਂ ਬਾਅਦ FORTIS ਹਸਪਤਾਲ ਮੋਹਾਲੀ ਲਿਆਂਦਾ ਗਿਆ ਸੀ। ਇੱਥੇ ਪਹੁੰਚਣ ਤੋਂ ਬਾਅਦ ਉਹਨਾਂ ਦਾ ਵਾਈਟਲ ਚੈੱਕਅਪ ਕੀਤਾ ਗਿਆ ਤੇ ਹੁਣ ਉਹਨਾਂ ਦੀ ਹਾਲਤ ਸਥਿਰ ਹੈ। ਇਸ ਵੇਲੇ ਉਹ ਡਾਕਟਰਾਂ ਦੀ ਨਿਗਰਾਨੀ ਹੇਠ ਨੇ ਤੇ ਉਹਨਾਂ ਦੀ PULSE ਰੇਟ ਦੇ ਵਿੱਚ ਵੀ ਸੁਧਾਰ ਆਇਆ ਹੈ ਤੇ ਸਾਡੀ ਮੈਡੀਕਲ ਟੀਮ ਉਹਨਾਂ ਦੀ ਸਿਹਤ ਤੇ ਲਗਾਤਾਰ ਨਜ਼ਰ ਬਣਾਈ ਹੋਈ ਹੈ। ਇਹ ਸਟੇਟਮੈਂਟ FORTIS ਹਸਪਤਾਲ ਵੱਲੋਂ ਜਾਰੀ ਕੀਤੀ ਗਈ ਹੈ। ਸੋ ਹੋਰ ਵੀ ਟੈਸਟ ਸੀਐਮ ਦੇ ਕੀਤੇ ਜਾ ਸਕਦੇ ਨੇ, ਜਿੱਥੋਂ ਉਹਨਾਂ ਦੀ ਸਿਹਤ ਬਾਰੇ ਹੋਰ ਜ਼ਿਆਦਾ ਕਲੈਰਿਟੀ ਹੋ ਪਾਏਗੀ ਔਰ ਉਮੀਦ ਹੈ ਕਿ ਅੱਜ ਮੁੱਖ ਮੰਤਰੀ FORTIS ਦੇ ਵਿੱਚ ਹੀ ਰਹਿਣਗੇ। ਅੱਜ ਉਹਨਾਂ ਦੇ ਕੁਝ ਹੋਰ ਟੈਸਟ ਹੋਣਗੇ, ਕੱਲ ਨੂੰ ਉਹਨਾਂ ਨੂੰ ਛੁੱਟੀ ਵੀ ਮਿਲ ਸਕਦੀ ਹੈ, ਵਾਪਸ ਭੇਜਿਆ ਜਾ ਸਕਦਾ ਹੈ, ਕਿਉਂਕਿ ਪਹਿਲਾਂ ਜਿਸ ਤਰੀਕੇ ਦੀਆਂ ਖਬਰਾਂ ਸੀ ਜਿਸ ਦੇ ਵਿੱਚ ਕਿਹਾ ਜਾ ਰਿਹਾ ਸੀ ਕਿ ਉਹਨਾਂ ਦੀ ਤਬੀਅਤ ਬਹੁਤ ਜ਼ਿਆਦਾ ਖਰਾਬ ਹੈ, ਜਿਵੇਂ ਕੈਬਨਿਟ ਮੀਟਿੰਗ ਰੱਦ ਹੋ ਗਈ ਸੀ, ਤਾਂ ਉਸ ਤੋਂ ਬਾਅਦ ਲੱਗਦਾ ਸੀ ਕਿ ਸ਼ਾਇਦ ਜ਼ਿਆਦਾ ਸੀਰੀਅਸ ਨੇ, ਪਰ ਜਦੋਂ ਹਸਪਤਾਲ ਦੇ ਵਿੱਚ ਉਹਨਾਂ ਦਾ ਕਾਫਲਾ ਪਹੁੰਚਿਆ, ਆ ਕੇ ਗੱਡੀ ਰੁਕੀ, ਉਹ ਖੁਦ ਉਤਰੇ ਔਰ ਉਤਰ ਕੇ ਚੱਲ ਕੇ ਅੰਦਰ ਹਸਪਤਾਲ ਦੇ ਵਿੱਚ ਗਏ, ਤਾਂ ਉਹ ਤਸਵੀਰ ਇੱਕ ਰਾਹਤ ਭਰੀ ਸੀ, ਉਹ ਇੱਕ ਸਕੂਨ ਭਰੀ ਤਸਵੀਰ ਸੀ ਕਿ ਹਾਲਤ ਇੰਨੀ ਜ਼ਿਆਦਾ ਢਿੱਲੀ ਨਹੀਂ, ਕਿਉਂਕਿ ਕੋਈ ਵੀ ਵਿਅਕਤੀ ਜੇ ਖੁਦ ਚੱਲ ਕੇ ਹਸਪਤਾਲ ਦੇ ਅੰਦਰ ਜਾਂਦਾ ਤਾਂ ਉਸ ਨੂੰ ਤਕਲੀਫ ਜ਼ਰੂਰ ਹੋ ਸਕਦੀ ਹੈ, ਪਰ ਉਹ ਇੰਨਾ ਸੀਰੀਅਸ ਨਹੀਂ ਕਿ ਉਸ ਨੂੰ ਕੋਈ ਵੀਲ ਚੇਅਰ ਜਾਂ ਕਿਸੇ ਹੋਰ ਤਰੀਕੇ ਨਾਲ ਲਿਜਾਇਆ ਜਾਵੇ। ਸੋ ਗੌਰਵ ਸ਼ੁਕਲਾ ਮੇਰੇ ਸਹਿਯੋਗੀ ਫਿਰ ਜੁੜੇ ਨੇ। ਗੌਰਵ, ਮੈਂ ਜਿਹੜੀ ਗੱਲ ਕਰਨੀ ਚਾਹ ਰਿਹਾ ਸੀਗਾ ਕਿ ਸੀਐਮ ਖੁਦ ਚੱਲ ਕੇ ਗਏ ਨੇ, ਆਪਾਂ ਲਗਾਤਾਰ ਜ਼ਿਕਰ ਕਰਦੇ ਰਹੇ। ਪਹਿਲਾਂ ਆਪਾਂ ਚਰਚਾਵਾਂ ਦਾ ਜ਼ਿਕਰ ਕਰ ਰਹੇ ਸੀ ਕਿ ਚਰਚਾਵਾਂ ਬਹੁਤ ਚੱਲੀਆਂ, ਪੰਜਾਬ ਦੇ ਲੋਕ ਬੜਾ ਕਿਓਸ ਰੱਖਦੇ ਨੇ, ਬੜੇ ਉਤਸ਼ਾਹਿਤ ਹੁੰਦੇ ਨੇ ਸਿਆਸੀ ਖਬਰਾਂ ਦੇ ਨਾਲ ਜੁੜੇ ਹੋਏ। ਬਹੁਤ ਸਾਰੇ ਲੋਕ ਤੇ ਇਹ ਸੋਚਣ ਲੱਗ ਪਏ ਕਿ ਸ਼ਾਇਦ ਸਰਕਾਰ ਦੇ ਵਿੱਚ ਕੋਈ ਵੱਡੇ ਲੈਵਲ ਤੇ ਕੋਈ ਹਲਚਲ ਹੋ ਸਕਦੀ ਹੈ। ਸੋ ਇਸ ਤਰੀਕੇ ਦੀਆਂ ਸੋਸ਼ਲ ਮੀਡੀਆ ਤੇ ਬਹੁਤ ਸਾਰੇ ਵਲੌਗਰ, ਯੂਟਿਊਬਰ, ਹਰ ਕੋਈ ਆਪਣੇ ਤਰੀਕੇ ਨਾਲ ਆਪਣੀ ਰਾਏ ਰੱਖ ਰਿਹਾ, ਜਿਸ ਨੂੰ ਕੋਈ ਜਿੰਨੀ ਕੁ ਇਸ ਮੁੱਦੇ ਦੀ ਸਮਝ ਆਉਂਦੀ ਹੈ। ਸੋ ਕੈਬਨਿਟ ਮੀਟਿੰਗ ਦਾ ਰੱਦ ਹੋਣਾ ਦੋ ਵਾਰੀ ਹੈ, ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਨਾ ਜਾਣਾ ਜਾਂ ਇਹ ਖਬਰਾਂ ਆਉਣਾ ਕਿ ਜ਼ਿਆਦਾ ਸੀਐਮ ਦੀ ਸਿਹਤ ਢਿੱਲੀ ਹੈ। ਹੁਣ ਕਈ ਵਾਰੀ ਸਿੱਧਾ ਆ ਕੇ ਬੰਦਾ ਬਿਆਨ ਨਹੀਂ ਦੇ ਸਕਦਾ, ਪਰ ਗੱਡੀ 'ਚੋਂ ਉਤਰ ਕੇ ਪੈਦਲ ਗਏ ਨੇ ਤਾਂ ਸੀਐਮ ਇਹ ਤੇ ਜਾਣਦੇ ਨੇ ਕਿ ਉੱਥੇ ਬਹੁਤ ਸਾਰੇ ਜਰਨਲਿਸਟ ਟੀਮਾਂ ਮੀਡੀਆ ਦੇ ਖੜੇ ਹੁੰਦੇ ਨੇ, ਤਾਂ ਆਪਣੇ ਆਪ ਹੀ ਇੱਕ ਮੈਸੇਜ ਚਲਾ ਜਾਂਦਾ ਹੈ ਕਿ ਨਹੀਂ ਨਹੀਂ ਐਡੀ ਕੋਈ ਗੱਲ ਨਹੀਂ ਹੈਗੀ, ਕਿ ਉਹੀ ਮੈਸੇਜ ਦੇਣ ਦੀ ਕੋਸ਼ਿਸ਼ ਹੋ ਸਕਦੀ ਹੈ।
ਬਿਲਕੁਲ ਲੱਗਦਾ ਇਹੀ ਰਿਹਾ ਕਿ ਇਹੀ ਮੈਸੇਜ ਦੇਣ ਦੀ ਕੋਸ਼ਿਸ਼ ਹੈ।
ਹੂੰ ਹੂੰ ਹੂੰ
ਮੈਂ ਮੈਸੇਜ ਵਾਲੇ ਪਾਸੇ ਜਾਵਾਂ, ਪਰ ਜਿਹੜਾ ਤੁਸੀਂ ਜ਼ਿਕਰ ਕੀਤਾ ਨਾ, ਦੇਖੋ ਸੋਸ਼ਲ ਮੀਡੀਆ ਦੇ ਜ਼ਮਾਨੇ 'ਚ ਦਿੱਕਤ ਕੀ ਹੈ, ਇੱਥੇ 3 ਦੀਆਂ 13 ਹੋਣ ਨੂੰ ਟਾਈਮ ਨਹੀਂ ਲੱਗਦਾ।
ਹੂੰ
ਇੱਕ ਲਾਈਨ ਤੁਰੇਗੀ, ਕੋਈ ਕਿਸੇ ਦੇ ਕੰਨ ਦੇ ਵਿੱਚ ਕੋਈ ਫੂਕ ਮਾਰੇਗਾ, ਬਸ ਉੱਥੋਂ ਵਾਧਾ ਵਾਧਾ ਕੰਮ, ਕਿਸੇ ਨੇ ਚੈੱਕ ਨਹੀਂ ਕਰਨਾ, ਕੁਝ ਨਹੀਂ ਕਰਨਾ, ਬਸ ਅੱਗੇ ਵਧਦਾ ਜਾਏਗਾ।
ਠੀਕ ਹੈ। ਹੂੰ ਹੂੰ
ਪ੍ਰੋਬਲਮ ਇਹ ਹੋ ਜਾਂਦੀ ਹੈ ਕਿ ਵਿਊਜ਼ ਦੀ ਗੇਮ ਬਹੁਤ ਜ਼ਬਰਦਸਤ ਹੈ ਅੱਜ ਕੱਲ੍ਹ, ਕਿ ਤੁਹਾਡੇ ਵਿਊਜ਼ ਆਏ, ਉਸ ਤੋਂ ਬਾਅਦ ਲੋਕ ਬਸ ਉਸ ਨੂੰ ਸ਼ੇਅਰ ਕਰਦੇ ਰਹਿੰਦੇ ਨੇ। ਹੁਣ 500 ਵੀਡੀਓਜ਼ ਦੇ ਵਿੱਚੋਂ ਕੋਈ ਇੱਕ ਵੀਡੀਓ ਕੁਰਸੀ ਨੂੰ ਲੈ ਕੇ ਬੋਲ ਰਿਹਾ ਹੋਏਗਾ, ਬਸ ਲੋਕਾਂ ਨੇ ਉਹ ਦੇਖਣੀ ਸ਼ੁਰੂ ਕਰ ਦੇਣੀ ਹੈ। ਮੈਂ ਕਿਸੇ ਦਾ ਕਸੂਰ ਨਹੀਂ ਕੱਢ ਰਿਹਾ, ਪਰ ਗੱਲ ਇਹ ਹੈ ਕਿ ਇਹ ਇੱਕ ਤਰੀਕਾ ਬਣਿਆ ਹੋਇਆ ਵਿਊਜ਼ ਵਾਲੀ ਗੇਮ ਦੇ ਵਿੱਚ। ਮੈਂ ਅੱਗੇ 3 ਦੀਆਂ 13 ਦਾ ਇਸ ਕਰਕੇ ਜ਼ਿਕਰ ਕੀਤਾ ਕਿ ਇੱਕ ਛੋਟੀ ਜਿਹੀ ਗੱਲ ਉਸ ਨੂੰ 25 ਐਂਗਲ ਦੇ ਨਾਲ ਦੇਖਣ ਦੀ ਪੱਤਰਕਾਰਾਂ ਦੀ ਇੱਕ ਨਜ਼ਰ ਹੁੰਦੀ ਹੈ ਜਾਂ ਸੁਭਾਅ ਹੁੰਦਾ ਹੈ ਕਿ ਸਾਡਾ ਸਭ ਤੋਂ ਪਹਿਲਾਂ ਨੋਟਿਸ ਇਹੀ ਜਾਣਾ ਕਿ ਅੱਛਾ ਇਹ ਹੋ ਗਿਆ। ਤਾਂ ਤੁਸੀਂ ਵੀ ਬਹੁਤ ਸਾਰੀਆਂ ਚੀਜ਼ਾਂ ਡਿਸਕਸ ਕਰ ਰਹੇ ਹੋ, ਆਪਾਂ ਨਿਊਜ਼ ਰੂਮ 'ਚ ਵੀ ਡਿਸਕਸ ਕਰਦੇ ਹਾਂ। ਤਾਂ ਹੁਣ ਗੱਲ ਇਹ ਹੈ ਕਿ ਉਹ ਬਹੁਤ ਸਾਰੀਆਂ ਕਿਆਸਰਾਈਆਂ ਲੱਗਣੀਆਂ ਸ਼ੁਰੂ ਹੋ ਜਾਂਦੀਆਂ। ਤੁਹਾਨੂੰ ਯਾਦ ਹੋਏਗਾ ਇਸ ਤੋਂ ਪਹਿਲਾਂ ਵੀ ਕੁਝ ਦਿਨ FORTIS ਹਸਪੀਟਲ ਦੇ ਵਿੱਚ ਰਹੇ ਸੀ, ਉਸ ਸਮੇਂ ਵੀ ਬਸ ਕਿਆਸ ਲੱਗ ਗਈ ਸੀ ਕਿ ਕਿਸੇ ਦੀ ਸਿਕਿਉਰਿਟੀ ਵਧਾ ਦਿੱਤੀ, ਇੱਥੋਂ ਤੱਕ ਆ ਗਿਆ ਕਿ ਕੁਲਤਾਰ ਸਿੰਘ ਸੰਧਵਾਂ ਦੇ ਪਿੰਡ ਚੈੱਕ ਕਰੋ ਜੀ, ਉਹਨਾਂ ਦੀ ਤਾਂ ਸਿਕਿਉਰਿਟੀ ਘਰ ਦੀ ਵੀ ਬਹੁਤ ਵਧਾ ਦਿੱਤੀ। ਜਦੋਂ ਕੋਈ ਸੀਐਮ ਬਣਨ ਵਾਲਾ ਹੁੰਦਾ ਤਾਂ ਵੀ ਸਿਕਿਉਰਿਟੀ ਵਧਾ ਦਿੱਤੀ ਜਾਂਦੀ ਹੈ, ਤੇ ਇਹ ਚਰਚਾਵਾਂ ਹੋ ਜਾਂਦੀਆਂ ਨੇ। ਹੁਣ ਗੱਲ ਇਹ ਹੈ ਮੈਸੇਜ ਦੀ। ਮੈਸੇਜ ਦਿੱਤੇ ਜਾਂਦੇ ਆ ਦੋ ਤਰੀਕੇ ਨਾਲ, ਜਾਂ ਤਾਂ ਸਿੱਧਾ ਬੋਲ ਕੇ ਸਟੇਟਮੈਂਟ ਦੇਣ ਮੁੱਖ ਮੰਤਰੀ ਖੁਦ ਕੋਈ ਬਿਆਨ ਜਾਰੀ ਕਰ ਦੇਣ ਕਿ ਮੇਰੀ ਤਬੀਅਤ ਥੋੜ੍ਹੀ ਜਿਹੀ ਖਰਾਬ ਹੈ, ਇੱਕ ਦੋ ਦਿਨ ਮੈਂ ਵਾਪਸ ਤੁਹਾਡੇ ਵਿਚਾਲੇ ਹੋਵਾਂਗਾ, ਐਕਸ਼ਨ ਦੇ ਵਿੱਚ ਆਵਾਂਗਾ। ਆਮ ਤੌਰ ਤੇ ਐਵੇਂ ਨਹੀਂ ਹੁੰਦਾ। ਦੂਜਾ ਇੱਕ ਤਰੀਕਾ ਹੁੰਦਾ ਹੈ ਕਿ ਤੁਸੀਂ ਮੈਸੇਜ ਲੋਕਾਂ ਤੱਕ ਪਹੁੰਚਾ ਦਿਓ ਕਿ ਜਿਹੜਾ ਬੰਦਾ ਤੁਰ ਕੇ ਅੰਦਰ ਜਾ ਰਿਹਾ ਹੈ, ਜਿਹੜਾ ਬੰਦਾ ਕੋਈ ਇਹ ਨਹੀਂ ਹੈ ਕਿ ਬੜਾ ਔਖਾ ਔਖਾ ਕਦਮ ਪੁੱਟ ਰਿਹਾ ਹੋਵੇ। ਆਮ ਤੌਰ ਤੇ ਜੇ ਆਪਾਂ ਬਹੁਤ ਬਿਮਾਰ ਹੋਈਏ ਨਾ ਤਾਂ ਆਪਾਂ ਨੂੰ ਕੋਈ ਮੋਢਾ ਦੇ ਰਿਹਾ ਹੋਏਗਾ ਕਿ ਚਲੋ ਮੈਂ ਤੁਹਾਨੂੰ ਅੰਦਰ ਤੱਕ ਲੈ ਜਾਂਦਾ, ਕੋਈ ਹੱਥ ਫੜ ਕੇ ਲੈ ਕੇ ਜਾ ਰਿਹਾ ਹੋਏਗਾ। ਚਾਰ ਬੰਦਿਆਂ ਦੇ ਵਿੱਚ ਪੂਰੀ ਪੇਸ ਦੇ ਨਾਲ ਤੁਸੀਂ ਅੰਦਰ ਜਾ ਰਹੇ ਹੋ ਤਾਂ ਮੈਸੇਜ ਹੈ, ਮੈਸੇਜ ਹੈ ਕਿ ਮੈਂ ਤੰਦਰੁਸਤ ਹਾਂ, ਹਾਂ ਥੋੜੀ ਬਹੁਤ ਦਿੱਕਤ ਹੈਗੀ ਉਹ ਦਰੁਸਤ ਹੋ ਜਾਏਗੀ। ਜਿਹੜੀ PULSE ਰੇਟ ਵਾਲੀ ਵੀ ਗੱਲ ਹੈ ਕਿ PULSE ਰੇਟ 40 ਰਹਿ ਗਈ। ਹੁਣ ਇੱਕ ਪੁਆਇੰਟ ਇਹ ਵੀ ਹੁੰਦਾ ਕਿ ਤੁਸੀਂ ਲਗਾਤਾਰ ਮੋਨੀਟਰ ਕਰ ਰਹੇ ਹੋ PULSE ਰੇਟ ਨੂੰ। PULSE ਰੇਟ ਨੂੰ ਮੋਨੀਟਰ ਕਰਦੇ ਕਰਦੇ ਆਮ 50 55 50 55 ਚੱਲ ਰਹੀ ਹੈ ਤੇ ਇੱਕ ਵਾਰੀ ਫਲਕਚੁਏਟ ਹੋ ਕੇ ਉਹ 40 ਨੂੰ ਟੱਚ ਕਰਕੇ ਆ ਗਈ ਤਾਂ ਆਪਾਂ ਮਿਨੀਮਮ ਨੂੰ ਕਾਊਂਟ ਕਰਨ ਲੱਗ ਜਾਂਦੇ ਆ। ਡਾਕਟਰ ਕਹਿੰਦੇ ਨੇ, ਜਿਨ੍ਹਾਂ ਨਾਲ ਮੇਰੀ ਵੀ ਗੱਲ ਹੋਈ ਹੈ। ਤਾਂ ਹੁਣ ਉਹ ਇੱਕ ਵਾਰੀ ਕਾਊਂਟ ਕੀਤੀ ਆ, ਇੱਕ ਵਾਰੀ 40 ਦੇ ਉੱਤੇ ਜਾ ਕੇ ਰੁਕ ਗਈ ਸੀ, 40 ਦੇ ਉੱਤੇ ਹੀ ਕਾਫੀ ਦੇਰ ਰਹੀ, ਉਹ ਇੱਕ ਅਲੱਗ ਵਿਸ਼ਾ ਹੈ। ਪਰ ਜਿਹੜੀ ਤੁਸੀਂ ਮੈਸੇਜ ਵਾਲੀ ਗੱਲ ਕਹੀ ਹੈ ਨਾ, ਇਹ ਮੈਸੇਜ ਕਿਤੇ ਨਾ ਕਿਤੇ ਉਹਨਾਂ ਨੂੰ ਜ਼ਰੂਰ ਹੈ ਜਿਨ੍ਹਾਂ ਨੂੰ ਲੱਗਦਾ ਕਿ ਕੁਰਸੀ ਗਈ, ਜਿਨ੍ਹਾਂ ਨੂੰ ਲੱਗਦਾ ਕਿ ਪਤਾ ਨਹੀਂ ਪੋਲੀਟੀਕਲ ਤੌਰ ਦੇ ਉੱਤੇ ਪੰਜਾਬ ਦੇ ਵਿੱਚ ਕੀ ਹੋਣ ਵਾਲਾ ਹੈ, ਜਿਨ੍ਹਾਂ ਨੂੰ ਇਹ ਲੱਗ ਰਿਹਾ ਹੈ ਕਿ ਕੁਝ ਵੱਡਾ ਪੰਜਾਬ ਦੇ ਵਿੱਚ ਸਿਆਸੀ ਤੌਰ ਤੇ ਹੋ ਸਕਦਾ ਹੈ। ਦੇਖੋ, ਮੈਂ ਕਿਸੇ ਗੱਲ ਨੂੰ ਡਿਨਾਈ ਨਹੀਂ ਕਰ ਰਿਹਾ, ਮੈਂ ਇਹ ਨਹੀਂ ਕਹਿ ਰਿਹਾ ਕਿ ਹੋ ਹੀ ਨਹੀਂ ਸਕਦਾ। ਪੋਲਿਟਿਕਸ ਦੇ ਵਿੱਚ ਹਰ ਚੀਜ਼ ਸੰਭਵ ਹੈ। ਅੱਜ ਰਾਤ ਨੂੰ ਅਸੀਂ ਪੱਖਾ ਚਲਾ ਕੇ, ਏਸੀ ਚਲਾ ਕੇ ਸੋਵਾਂਗੇ, ਸਾਨੂੰ ਨਹੀਂ ਪਤਾ ਸਵੇਰੇ 4 ਵਜੇ ਮੇਰਾ ਫੋਨ ਵੱਜੇ ਤੇ ਮੈਨੂੰ ਪਤਾ ਲੱਗੇ ਕਿ ਪੋਲੀਟੀਕਲ ਤੌਰ ਤੇ ਕੀ ਹੋ ਗਿਆ ਜਾਂ ਹੋਰ ਕਿਹੜੀ ਵੱਡੀ ਅਪਡੇਟ ਆ ਗਈ।
ਬਿਲਕੁਲ ਠੀਕ ਹੈ।
ਸਿਰਫ ਇਹੀ ਨਹੀਂ, ਕੋਈ ਹੋਰ ਵੱਡੀ ਅਪਡੇਟ ਵੀ, ਆਪਣਾ ਨਿਊਜ਼ ਬਿਜ਼ਨਸ ਇਸ ਤਰੀਕੇ ਦਾ। ਤਾਂ ਪੁਆਇੰਟ ਇਹ ਹੈ, ਪੋਲਿਟਿਕਸ 'ਚ ਕਿਹਾ ਜਾਂਦਾ ਕਿ ਕੁਝ ਵੀ ਪੋਸੀਬਲ ਹੈ।
ਬਿਲਕੁਲ ਠੀਕ ਹੈ।
ਜਿਹੜੇ ਅੱਜ ਬਹੁਤ ਖਿਲਾਫ ਬੋਲ ਰਹੇ ਨੇ ਉਹ ਨਾਲ ਇਕੱਠੇ ਖੜੇ ਹੁੰਦੇ ਨੇ। ਆਪਾਂ ਦੇਖਦੇ ਹਾਂ ਕਿ ਜਿਹੜੇ ਕਹਿੰਦੇ ਨੇ ਕਿ ਇੱਟ ਕੁੱਤੇ ਦਾ ਵੈਰ ਹੈ, ਉਹ ਤੁਹਾਨੂੰ 10 ਦਿਨ ਬਾਅਦ ਹੀ ਇਕੱਠੇ ਖੜੇ ਨਜ਼ਰ ਆ ਜਾਂਦੇ ਨੇ।
ਹਾਂ। ਹੂੰ
ਜਿਹੜਾ ਕਹਿੰਦੇ ਨੇ ਕਿ ਇਹ ਤਾਂ ਹੋ ਹੀ ਨਹੀਂ ਸਕਦਾ, ਇਹਨੂੰ ਤਾਂ ਅਹੁਦਾ ਮਿਲ ਹੀ ਨਹੀਂ ਸਕਦਾ, ਇਹਦਾ ਤਾਂ ਅਹੁਦਾ ਜਾ ਹੀ ਨਹੀਂ ਸਕਦਾ, ਉਹ ਵੀ ਹੁੰਦਾ। ਪਰ ਜੇਕਰ ਮੈਸੇਜ ਦੀ ਗੱਲ ਕੀਤੀ ਜਾਵੇ ਤਾਂ ਉਹ ਬਹੁਤ ਕਲੀਅਰ ਹੈ ਕਿ ਮੈਸੇਜ ਦੇਣ ਦੀ ਕੋਸ਼ਿਸ਼ ਹੈ ਕਿ CM is well, all is well.
ਹੂੰ
ਹਾਂ, ਕੁਝ ਟੈਸਟ ਹੈਗੇ ਨੇ, ਕੁਝ ਗੱਲਾਂ ਹੈਗੀਆਂ ਨੇ ਜਿਹੜੀਆਂ ਹੋ ਸਕਦਾ ਕਿ ਹੋਰ 2-4 ਘੰਟੇ ਦੇ ਵਿੱਚ ਸਵੇਰ ਤੱਕ, ਕੱਲ ਦੁਪਹਿਰ ਤੱਕ, ਸ਼ਾਮ ਤੱਕ ਕਲੀਅਰ ਹੋ ਜਾਣ, ਮੁੱਖ ਮੰਤਰੀ ਦੁਬਾਰਾ ਸੀਐਮ ਹਾਊਸ ਦੇ ਵਿੱਚ ਹੋਣ, ਮੀਟਿੰਗਾਂ ਦਾ ਦੌਰ ਹੋਵੇ।
ਹੂੰ ਹੂੰ
ਮੈਂ ਇਹ ਵੀ ਉਮੀਦ ਕਰ ਰਿਹਾ ਕਿ ਕੱਲ ਸਵੇਰੇ 10-11 ਵਜੇ ਸਾਡੇ ਕੋਲ ਇਨਫੋਰਮੇਸ਼ਨ ਹੋਏਗੀ ਕਿ ਅੱਜ ਸ਼ਾਮ ਨੂੰ 5 ਵਜੇ ਮੁੱਖ ਮੰਤਰੀ ਕੈਬਨਿਟ ਦੀ ਬੈਠਕ ਬੁਲਾ ਰਹੇ ਨੇ।
ਹੂੰ
ਪੋਸੀਬਲ ਹੈ, ਕਿ ਹੋ ਸਕਦਾ ਕਿ ਕੱਲ ਸ਼ਾਮ ਨੂੰ 5 ਵਜੇ ਜਾਂ ਐਤਵਾਰ ਨੂੰ ਸਵੇਰੇ 11 ਵਜੇ ਕਿ ਠੀਕ ਹੈ, ਸੀਐਮ ਆ ਰਹੇ ਨੇ, ਅੱਜ ਘਰ ਆ ਜਾਣਗੇ, ਅੱਜ ਦਾ ਦਿਨ ਰੈਸਟ ਕਰਨਗੇ, ਐਤਵਾਰ ਨੂੰ ਫੇਰ ਐਕਸ਼ਨ ਦੇ ਵਿੱਚ ਨੇ ਮੁੱਖ ਮੰਤਰੀ, ਕੈਬਨਿਟ ਦੀ ਬੈਠਕ ਪੋਸੀਬਲ ਹੈ, ਕੁਝ ਵੀ ਹੋ ਸਕਦਾ ਹੈ। ਤਾਂ ਫਿਲਹਾਲ ਮੈਸੇਜ ਬਹੁਤ ਕਲੀਅਰ ਹੈ ਕਿ ਮੁੱਖ ਮੰਤਰੀ ਨੇ ਖੁਦ ਦੇਣ ਦੀ ਕੋਸ਼ਿਸ਼ ਕੀਤੀ ਹੈ ਪੰਜਾਬ ਦੇ ਲੋਕਾਂ ਨੂੰ ਕਿ ਫਲੱਡ ਦੇ ਵਿੱਚ ਤੁਸੀਂ ਘਬਰਾਇਓ ਨਾ ਕਿ ਪੰਜਾਬ ਦਾ ਮੁੱਖ ਮੰਤਰੀ ਖੁਦ ਬੈੱਡ ਦੇ ਉੱਤੇ ਪਿਆ ਤਾਂ ਸਾਨੂੰ ਕਿਸ ਤਰੀਕੇ ਨਾਲ ਰਾਹਤ ਪਹੁੰਚਾਏਗਾ। ਉਹ ਤੁਰ ਕੇ ਅੰਦਰ ਜਾਣ ਵਾਲਾ ਇੱਕ ਮੈਸੇਜ ਹੈ ਕਿ ਤੁਸੀਂ ਪਰਵਾਹ ਨਾ ਕਰੋ, CM is CM ਬਿਲਕੁਲ ਠੀਕ ਹੈ, ਕੋਈ ਦਿੱਕਤ ਨਹੀਂ।
ਮੈਂ ਠੀਕ ਹੈ, ਹਾਂ, ਠੀਕ ਹੈ, ਧੰਨਵਾਦ ਗੌਰਵ, ਸ਼ੁਕਰੀਆ ਇਸ ਪੂਰੀ ਗੱਲਬਾਤ ਦੇ ਲਈ, ਇਸ ਜਾਣਕਾਰੀ ਦੇ ਲਈ। ਤਾਂ ਲਗਾਤਾਰ ਅਸੀਂ ਅਪਡੇਟਸ ਜਿਹੜੀਆਂ ਨੇ ਉਹ ਦਰਸ਼ਕਾਂ ਤੱਕ ਪਹੁੰਚਾਉਂਦੇ ਰਵਾਂਗੇ। ਇਸ ਵੇਲੇ FORTIS ਹਸਪਤਾਲ ਤੋਂ ਜੋ ਤਾਜ਼ਾ ਅਪਡੇਟ ਹੈ, ਮੇਰੇ ਸਹਿਯੋਗੀ ਗੌਰਵ ਦੱਸ ਰਹੇ ਸੀ, ਮੇਰੇ ਸਹਿਯੋਗੀ ਉਮੇਸ਼ ਉੱਥੋਂ ਤਸਵੀਰਾਂ ਦਿਖਾ ਰਹੇ ਸੀ। ਪੰਜਾਬ ਦੇ ਡੀਜੀਪੀ ਮਿਲ ਕੇ ਨਿਕਲੇ ਨੇ, ਸਿਹਤ ਦੇ ਵਿੱਚ ਸੁਧਾਰ ਹੈ, ਹਾਲਤ ਸਥਿਰ ਹੈ, ਡਾਕਟਰਾਂ ਵੱਲੋਂ ਕੁਝ ਹੋਰ ਟੈਸਟ ਕੀਤੇ ਜਾ ਸਕਦੇ ਹੈ। ਕੱਲ ਤੱਕ ਸਥਿਤੀ ਹੋਰ ਸਵੇਰ ਤੱਕ ਸਾਫ਼ ਹੋ ਸਕਦੀ ਹੈ। FORTIS ਵੱਲੋਂ ਕੋਈ ਹੋਰ ਸਟੇਟਮੈਂਟ ਜਾਰੀ ਕੀਤੀ ਜਾ ਸਕਦੀ ਹੈ। ਤਾਂ ਫਿਲਹਾਲ ਉਹਨਾਂ ਨੂੰ ਚੈੱਕਅਪ ਦੇ ਲਈ ਅੰਡਰ ਆਬਜ਼ਰਵੇਸ਼ਨ ਰੱਖਿਆ ਗਿਆ ਔਰ ਕੱਲ ਤੱਕ ਇਸ ਬਾਰੇ ਹੋਰ ਸਥਿਤੀ ਸਾਫ਼ ਹੋ ਜਾਏਗੀ। ਹੋ ਸਕਦਾ ਸਵੇਰ ਉਹਨਾਂ ਨੂੰ ਹਸਪਤਾਲ ਚੋਂ ਛੁੱਟੀ ਵੀ ਮਿਲ ਜਾਏ। ਖੁਦ ਚੱਲ ਕੇ ਹਸਪਤਾਲ 'ਚ ਅੰਦਰ ਗਏ ਨੇ, ਉਹਨਾਂ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਵੀਡੀਓ ਸਾਹਮਣੇ ਆਇਆ, ਖੁਦ ਚੱਲ ਕੇ ਹਸਪਤਾਲ ਦੇ ਅੰਦਰ ਗਏ ਨੇ ਔਰ ਇਸ ਵੇਲੇ ਡਾਕਟਰਾਂ ਵੱਲੋਂ ਉਹਨਾਂ ਦਾ ਜੋ ਚੈੱਕਅਪ ਕੀਤਾ ਗਿਆ, ਉਹਨਾਂ ਨੂੰ ਲੋ PULSE ਰੇਟ ਦੇ ਚੱਲਦੇ ਦਾਖਲ ਕਰਾਇਆ ਗਿਆ ਸੀ, ਅੰਦਰ ਹਸਪਤਾਲ ਲਿਜਾਇਆ ਗਿਆ ਸੀ ਤੇ ਹੁਣ ਉਹਨਾਂ ਦੀ ਜਿਹੜੀ PULSE ਰੇਟ ਹੈ ਉਹ ਵੀ ਸਥਿਰ ਦੱਸੀ ਜਾ ਰਹੀ ਹੈ। ਤੇ ਇੱਕ ਛੋਟੇ ਜਿਹੇ ਕਮਰਸ਼ੀਅਲ ਬ੍ਰੇਕ ਦਾ ਵੇਲਾ ਹੈ, ਜਲਦ ਹਾਜ਼ਰ ਹਾਂ।